ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਾਵਨ ਦੇ ਮਹੀਨੇ ਦੀ ਸਪੈਸ਼ਲ ਖੀਰ ਬਣਾ ਕੇ ਤਿਆਰ ਕਰਾਂਗੇ। ਸਾਵਨ ਦੇ ਮਹੀਨੇ 'ਚ ਆਉਣ 'ਚ ਥੋੜ੍ਹੇ ਜਿਹੇ ਦਿਨ, ਸਾਵਨ ਦੇ ਮਹੀਨੇ ਦੇ ਵਿੱਚ ਮੀਂਹ ਪੈਂਦਾ ਹੈ ਨਾ, ਹਰ ਘਰ ਦੇ ਵਿੱਚ ਖੀਰ ਪੂੜੇ ਬਣਦੇ ਨੇ। ਇੱਥੇ ਜੀ ਮੈਂ ਲੈ ਲਿਆ ਪਤੀਲਾ। ਪਤੀਲੇ ਦੇ ਵਿੱਚ ਆਪਾਂ ਪਾ ਲਿਆ ਡੇਢ ਲੀਟਰ ਦੁੱਧ। ਤੁਸੀਂ ਵੱਧ ਵੀ ਲੈ ਸਕਦੇ ਹੋ ਤੇ ਘੱਟ ਵੀ ਲੈ ਸਕਦੇ ਹੋ, ਗਾਂ ਦਾ ਵੀ ਲੈ ਸਕਦੇ ਹੋ, ਮੱਝ ਦਾ ਵੀ ਲੈ ਸਕਦੇ ਹੋ। ਇੱਥੇ ਮੈਂ ਡੇਢ ਲੀਟਰ ਦੁੱਧ ਪਾਇਆ। ਦੁੱਧ ਨੂੰ ਆਪਾਂ ਉਬਾਲ ਦਵਾ ਲਿਆ। ਆਪਾਂ ਉਹਨੂੰ ਫਲੇਮ ਰੱਖਾਂਗੇ ਜੀ ਲੋ। ਪਹਿਲਾਂ ਆਪਾਂ ਦੁੱਧ ਨੂੰ ਉਬਾਲ ਭਾਵੇਂ ਦੀ ਹਾਈ ਮੀਡੀਅਮ ਫਲੇਮ ਤੇ ਦਵਾ ਲਈਏ। ਤੇ ਇੱਥੇ ਮੈਂ ਇੱਕ ਕੌਲੀ ਚਾਵਲ ਲੈਤੇ ਆ, ਚੰਗੀ ਤਰੀਕੇ ਨਾਲ ਸਾਫ਼ ਕਰ ਲਏ। ਤੇ ਇਹ ਮੈਂ ਟੁੱਟ ਵਾਲੇ ਚਾਵਲ ਲੈਤੇ ਆ, ਖੀਰ ਵਾਲੇ ਚਾਵਲ ਲੈਤੇ ਆ। ਤੇ ਇੱਥੇ ਆਪਾਂ ਇਹਨਾਂ ਨੂੰ ਚਾਵਲਾਂ ਨੂੰ ਚੰਗੀ ਤਰੀਕੇ ਹਿਲਾਉਂਦੇ ਰਹਿਣਾ ਜ਼ਰੂਰੀ ਆ। ਇਸ ਕਰਕੇ ਆਪਾਂ ਹੁਣ ਇਹਦੇ ਵਿੱਚ ਕੜਸੀ ਰੱਖਾਂਗੇ। ਕੜਸੀ ਦੇ ਨਾਲ ਦੁੱਧ ਬਾਹਰ ਨਹੀਂ ਆਉਂਦਾ। ਜੇ ਆਪਾਂ ਕੜਸੀ ਬਾਹਰ ਕੱਢ ਦਿੰਦੇ ਹਾਂ ਤਾਂ ਦੁੱਧ ਆਪਣਾ ਬਾਹਰ ਨਿਕਲ ਸਕਦਾ। ਤੇ ਫਲੇਮ ਨੂੰ ਆਪਾਂ ਗੈਸ ਦੀ ਨੂੰ ਲੋ ਰੱਖਣਾ ਤੇ ਲੋ ਤੇ ਹੀ ਆਪਾਂ ਸਹਿੰਦੇ ਸਹਿੰਦੇ ਪਕਾਉਣਾ, ਤਾਂ ਹੀ ਆਪਣੀ ਖੀਰ ਆ ਜਿਹੜੀ ਬਹੁਤ ਟੇਸਟੀ ਤੇ ਵਧੀਆ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਉਬਾਲ ਆਉਣੇ ਸ਼ੁਰੂ ਹੋ ਗਏ ਤੇ ਚਾਵਲ ਆਪਣੇ ਪੱਕਣੇ ਸ਼ੁਰੂ ਹੋ ਗਏ। ਉੱਪਰ ਨੂੰ ਚਾਵਲ ਆ ਰਹੇ ਆ ਤੇ ਪੱਕ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਣੇ ਦੁੱਧ ਤੇ ਕਿੰਨਾ ਵਧੀਆ ਝੱਗ ਜੀ ਬਣ ਗਈ ਆ ਤੇ ਉਬਾਲ ਵਧੀਆ ਆ ਰਿਹਾ। ਦੇਖ ਲਓ ਜੀ, ਕਿੰਨੇ ਵਧੀਆ ਉਬਾਲ ਆਉਣ ਦੇ ਨਾਲ ਹੀ ਖੀਰ ਵਧੀਆ ਬਣੂਗੀ। ਜਿੰਨੇ ਉਬਾਲ ਆਉਣਗੇ ਦੁੱਧ ਨੂੰ, ਓਨੇ ਹੀ ਖੀਰ ਆਪਣੀ ਪਰਫੈਕਟ ਬਣ ਕੇ ਤਿਆਰ ਹੋਊਗੀ। ਤੇ ਇੱਥੇ ਜੀ ਆਪਾਂ ਪਾਤੇ ਕੱਟੇ ਹੋਏ ਡਰਾਈ ਫਰੂਟ ਪਾਤੇ, ਜੋ ਤੁਸੀਂ ਮਨਪਸੰਦ ਦੇ ਆਪਦੇ ਲੈ ਸਕਦੇ ਹੋ, ਸਕਿਪ ਵੀ ਕਰ ਸਕਦੇ ਹੋ। ਬਿਨਾਂ ਡਰਾਈ ਫਰੂਟ ਤੋਂ ਵੀ ਆਪਣੀ ਖੀਰ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਤੇ ਇੱਥੇ ਆਪਾਂ ਇੱਕ ਵਾਰੀ ਮਿਕਸ ਕਰ ਲਾਂਗੇ ਜੀ। ਮਿਕਸ ਕਰਨ ਤੋਂ ਬਾਅਦ ਆਪਾਂ ਫਿਰ ਇਹਨੂੰ ਢੱਕ ਕੇ ਜੀ ਪਕਾਵਾਂਗੇ ਥੋੜ੍ਹਾ ਜਿਹਾ ਟਾਈਮ। ਇੱਧਰ ਜੀ ਆਪਾਂ ਲਵਾਂਗੇ ਹੁਣ ਮਿਲਕ ਪਾਊਡਰ, ਜਿਹਦੇ ਨਾਲ ਖੀਰ ਆਪਣੀ ਖੋਏ ਵਰਗੀ ਟੇਸਟ ਆਊਗਾ ਖੀਰ ਦੇ ਵਿੱਚੋਂ। ਤੇ ਥੋੜ੍ਹਾ ਜਿਹਾ ਮੈਂ ਕੱਚਾ ਦੁੱਧ ਰੱਖ ਲਿਆ ਸੀਗਾ ਤੇ ਉਹਦੇ ਲਈ ਆਪਾਂ ਘੋਲਣ ਦੇ ਵਾਸਤੇ। ਤੇ ਇੱਥੇ ਮੈਂ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਨੂੰ ਪਾਉਂਗੀ ਤਾਂ ਕਿ ਇਹਦੇ ਵਿੱਚ ਗੱਠਾਂ ਜਿਹੀਆਂ ਨਾ ਬਣਨ। ਤੇ ਮਿਲਕ ਪਾਊਡਰ ਦੇ ਨਾਲ ਖੀਰ ਦਾ ਟੇਸਟ ਬਹੁਤ ਵਧੀਆ ਆਊਗਾ ਤੇ ਨਾਲੇ ਖੀਰ ਆਪਣੀ ਕਰੀਮੀ ਜਿਹੀ ਬਣ ਕੇ ਤਿਆਰ ਹੋਊਗੀ। ਇੱਥੇ ਆਪਾਂ ਹੁਣ ਦੇਖੋ ਆਪਣੀ ਖੀਰ ਨੂੰ ਉਬਾਲ ਆ ਰਹੇ ਆ ਤੇ ਇੱਥੇ ਮੈਂ ਮਿਲਕ ਪਾਊਡਰ ਪਾਤਾ ਤੇ ਹੁਣ ਇੱਕ ਵਾਰ ਆਪਾਂ ਮਿਕਸ ਕਰ ਦਾਂਗੇ ਜੀ। ਅਸਲੀ ਖੀਰ ਇਸ ਤਰੀਕੇ ਨਾਲ ਹੀ ਬਣਦੀ ਆ। ਜਦੋਂ ਆਪਾਂ ਕਸਟਰਡ ਪਾਊਡਰ ਵੀ ਪਾ ਸਕਦੇ ਹੋ ਜੇ ਤੁਸੀਂ ਪਾਉਣਾ ਚਾਹੁੰਦੇ ਹੋ। ਇੱਥੇ ਆਪਾਂ ਦਰਦੜੀਆਂ ਦੀਆਂ ਇਲਾਇਚੀਆਂ ਕੁੱਟ ਲਈਆਂ ਸੀਗੀਆਂ ਤਿੰਨ ਚਾਰ, ਤੇ ਉਹਨਾਂ ਦੇ ਛਿਲਕਿਆਂ ਦੇ ਸਮੇਤ ਹੀ ਆਪਾਂ ਪਾਇਆ ਤੇ ਇਹਦਾ ਟੇਸਟ ਬਹੁਤ ਵਧੀਆ ਹੁੰਦਾ ਖੀਰ ਦੇ ਵਿੱਚ। ਦੇਖੋ, ਆਪਣੀ ਖੀਰ ਨੂੰ ਉਬਾਲੇ ਆਉਣੇ ਸ਼ੁਰੂ ਹੋ ਗਏ। ਆਪਾਂ ਹਾਫ ਢੱਕ ਕੇ ਪਕਾਉਣੀ ਆ। ਤੇ ਇੱਥੇ ਆਪਾਂ ਚੀਨੀ ਪਾਈ ਹੈ ਜੀ। ਚੀਨੀ ਮੈਂ ਪੌਣੀ ਕੌਲੀ ਪਾਈ ਆ ਤੇ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ।
ਹੁਣ ਆਪਾਂ ਫਿਰ ਇਹਨੂੰ ਇੱਕ ਵਾਰੀ ਮਿਕਸ ਕਰ ਦਾਂਗੇ ਚੀਨੀ ਨੂੰ। ਚੀਨੀ ਪਾ ਕੇ ਥੋੜ੍ਹਾ ਜਿਹਾ ਚੀਨੀ ਆਪਣਾ ਪਾਣੀ ਛੱਡਣਾ ਸ਼ੁਰੂ ਕਰ ਦਿੰਦੀ ਹੈ ਅਤੇ ਚੀਨੀ ਨੂੰ ਆਪਾਂ ਲੋ ਫਲੇਮ 'ਤੇ, ਹਲਕੀ ਫਲੇਮ 'ਤੇ ਹੀ ਪਕਾਉਣੀ ਆ। ਪਾ ਕੇ ਫਿਰ ਆਪਣੀ ਖੀਰ ਵਧੀਆ ਪੱਕ ਕੇ ਤਿਆਰ ਹੋ ਜੂਗੀ। ਦਸ ਤੋਂ ਪੰਦਰਾਂ ਮਿੰਟ ਆਪਾਂ ਫਿਰ ਪਕਾ ਲਾਂਗੇ। ਸਹਿੰਦੇ ਸਹਿੰਦੇ ਆਪਾਂ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ ਪਕਾਉਣ 'ਤੇ। ਇੱਥੇ ਆਪਾਂ ਪਾਇਆ ਜੀ ਕੋਕੋਨਟ ਪਾਊਡਰ, ਨਾਰੀਅਲ ਦਾ ਬੁਰਾਦਾ, ਅਤੇ ਇਹਦੇ ਨਾਲ ਵੀ ਖੀਰ ਦੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ। ਪਾ ਕੇ ਆਪਾਂ ਮਿਕਸ ਕਰਤਾ ਜੀ। ਹੁਣ ਆਪਾਂ ਖੀਰ ਨੂੰ ਢੱਕ ਕੇ ਰੱਖਤਾ ਸੀ, ਗੈਸ ਨੂੰ ਆਪਾਂ ਕਰਤਾ ਸੀ ਬੰਦ। ਤੁਸੀਂ ਦੇਖ ਸਕਦੇ ਹੋ ਆਪਣੀ ਖੀਰ ਮਿਕਸ ਹੋ ਗਈ ਦੁੱਧ ਦੇ ਵਿੱਚ, ਚਾਵਲ ਵਧੀਆ ਚੰਗੇ ਤਰੀਕੇ ਨਾਲ ਵਧੀਆ ਮਿਕਸ ਹੋ ਗਈ ਅਤੇ ਆਪਣੀ ਗਾੜ੍ਹੀ ਗਾੜ੍ਹੀ ਰਬੜੀਦਾਰ ਖੀਰ ਬਣ ਕੇ ਤਿਆਰ ਹੋ ਗਈ। ਤੁਸੀਂ ਇਹਨੂੰ ਗਰਮ ਵੀ ਇਸਤੇਮਾਲ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਖਾਣਾ ਪਸੰਦ ਆ। ਇੱਕ ਮੈਂ ਇੱਥੇ ਸੰਨਾ ਲੈ ਲਿਆ, ਸੰਨੇ ਦੇ ਵਿੱਚ ਆਪਾਂ ਸਰਵ ਕਰਾਂਗੇ ਅਤੇ ਤੁਸੀਂ ਇਹਨੂੰ ਠੰਡਾ ਕਰਕੇ ਫਰਿੱਜ ਦੇ ਵਿੱਚ ਰੱਖ ਕੇ ਵੀ ਖਾ ਸਕਦੇ ਹੋ। ਜਿੱਦਾਂ ਤੁਹਾਨੂੰ ਪਸੰਦ ਲੱਗਦਾ ਤੁਸੀਂ ਉੱਦਾਂ ਹੀ ਖਾ ਸਕਦੇ ਹੋ ਅਤੇ ਆਪਣੀ ਖੀਰ ਬਣ ਕੇ ਤਿਆਰ ਹੈ।